ਸਿੱਧੂ ਮੂਸੇਵਾਲਾ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਿੱਧੂ ਮੂਸੇਵਾਲਾ ਵੀਰੇ ਅਮਰ ਰਹੇ।
ਅਮਰ।
ਦੀਵਾ ਜ਼ਰੂਰ ਲਾਓ ਸਿੱਧੂ ਮੂਸੇਵਾਲੇ ਦੇ ਨਾਮ ਤੇ, ਇੱਕ ਇੱਕ ਦੀਵਾ ਘਰ 'ਚ ਜ਼ਰੂਰ ਲਾਓ। ਸਿੱਧੂ ਮੂਸੇਵਾਲੇ ਦੇ ਨਾਮ ਤੇ ਘਰ 'ਚ ਦੀਵਾ ਜ਼ਰੂਰ ਲਾਓ, ਠੀਕ ਹੈ ਵੀਰੇ?
ਠੀਕ ਹੈ, ਓਕੇ ਜੀ।
ਠੀਕ ਹੈ ਬਾਪੂ ਜੀ, ਘਰ 'ਚ ਇੱਕ ਸਿੱਧੂ ਮੂਸੇਵਾਲੇ ਦੇ ਨਾਮ ਤੇ ਦੀਵਾ ਜ਼ਰੂਰ ਲਾਓ ਜੀ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਨਜੋਤ ਹੈ ਜੀ।
ਬੇਟਾ, ਅਸੀਂ ਦੇਖਿਆ ਤੁਸੀਂ ਸਾਈਕਲ ਤੇ ਸਿੱਧੂ ਮੂਸੇਵਾਲੇ ਦੇ ਗੀਤ ਗਾ ਰਹੇ ਹੋ ਤੇ ਘਰ ਘਰ ਅਪੀਲ ਕਰ ਰਹੇ ਹੋ, ਹੈਨਾ, ਵੀ ਅੱਜ ਦੀਵੇ ਲਾਓ ਉਹਨਾਂ ਦੇ ਨਾਮ ਤੇ।
ਹਾਂਜੀ।
ਕਿਵੇਂ ਖਿਆਲ ਆਇਆ ਤੁਹਾਡੇ ਮਨ 'ਚ?
ਇਹ ਸਾਡੇ ਮਨ 'ਚ ਖਿਆਲ ਆਇਆ ਵੀ ਇਕੱਲਾ ਬੰਦਾ ਮਾਂ ਦਾ ਪੁੱਤ ਸੀਗਾ, ਵੀ ਇਹਨਾਂ ਦੇ ਨਾਮ ਤੇ ਅਸੀਂ ਵੀ ਦੀਵਾ ਲਾਈਏ ਜੀ। ਤੇ ਵੀ ਲੋਕਾਂ ਨੂੰ ਵੀ ਇਸਨੇ ਕਿਹਾ ਗਾ ਵੀ ਤੁਸੀਂ ਵੀ ਦੀਵਾ ਲਾਓ ਸਿੱਧੂ ਮੂਸੇਵਾਲੇ ਦੇ ਬਾਈ ਦੇ ਨਾਮ ਤੇ।
ਤੁਸੀਂ ਉਹਨਾਂ ਨੂੰ ਇੱਕ ਉਹ ਦੇ ਰਹੇ ਹੋ, ਇੱਕ ਸ਼ਰਧਾਂਜਲੀ ਦੇ ਰਹੇ ਹੋ ਏਦਾਂ ਕਰਕੇ?
ਹਾਂਜੀ।
ਅੱਛਾ, ਕਿੰਨੇ ਘਰਾਂ 'ਚ ਜਾ ਕੇ ਤੁਸੀਂ ਅਪੀਲ ਕੀਤੀ ਹੈ ਹੁਣ ਤੱਕ?
ਅਸੀਂ ਸਾਰੇ ਵਿਹੜੇ 'ਚ ਜਾ ਕੇ ਕੀਤੀ ਹੈ ਜੀ।
ਸਾਰਾ ਵਿਹੜਾ ਹੀ।
ਸਾਰੇ ਵਿਹੜੇ ਜਾ ਕੇ ਕੀਤੀ ਹੈ, ਠੀਕ ਹੈ।
ਹਾਂਜੀ।
ਕੀ ਮੰਨ ਰਹੇ ਨੇ ਤੁਹਾਡੀ ਗੱਲ ਲੋਕ?
ਹਾਂਜੀ।
ਹਾਂ ਜੀ, ਮੰਨ ਰਹੇ ਨੇ ਜੀ। ਜੇ
ਆਹ ਦੇਖੋ ਜੀ, ਇੱਕ ਘਰ ਨੇ ਤਾਂ ਲਾ ਵੀ ਦਿੱਤਾ ਜੀ।
ਤੁਸੀਂ ਦੀਵਾਲੀ ਮਨਾਓਗੇ ਫਿਰ ਅੱਜ?
ਨਹੀਂ, ਨਹੀਂ, ਨਹੀਂ ਮਨਾਏਂਗੇ ਜੀ।
ਨਹੀਂ ਮਨਾਉਂਦੇ? ਅਫਸੋਸ ਹੈ ਤੁਹਾਨੂੰ?
ਹਾਂ ਜੀ।
ਤੁਹਾਡੇ ਫੇਵਰੇਟ ਸੀ?
ਹਾਂਜੀ।
ਇੱਕ ਗਾਣਾ ਸੁਣਾਓਗੇ ਸਿੱਧੂ ਮੂਸੇਵਾਲੇ ਦਾ?
ਹਾਂਜੀ।
ਗਾਇਓ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਫੋਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਇੱਥੇ ਆਏ ਕਿੰਨੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਇਹਦੇ ਵੀ ਨੱਤ ਦੁਨੀਆ ਸਵਾਰ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚੇ ਤੁਸੀਂ?
ਅਸੀਂ ਬਸ ਸਰਕਾਰ ਨੂੰ ਇੰਨਾ ਕੁ ਮੈਸੇਜ ਭੇਜ ਦਿਓ ਸਾਡਾ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਜ਼ਰੂਰ ਮਿਲੇ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਾਡਾ ਰਣਵੀਰ ਸਿੰਘ ਜੀ।
ਬੇਟੇ, ਤੁਸੀਂ ਅੱਜ ਘਰ ਘਰ ਕੀ ਅਪੀਲ ਕੀਤੀ ਹੈ?
ਵੀ ਸਾਰੇ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਸੀਗੇ ਵੀ ਉਹ ਵੀ ਇੱਕ ਇੱਕ ਦੀਵਾ ਜ਼ਰੂਰ ਲਾਓ।
ਹੂੰ।
ਜਿੱਥੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਮਾਨਸਾ ਦੇ ਵਿੱਚ ਅਪੀਲ ਕੀਤੀ ਗਈ ਹੈ ਕਾਲੀ ਦੀਵਾਲੀ ਦੀ, ਤੁਸੀਂ ਇੱਥੇ ਵੀ ਅਪੀਲ ਕਰੀਏ ਕਿ ਦੀਵਾਲੀ ਨਾ ਮਨਾਓ।
ਵੀ ਜਿਵੇਂ ਅਸੀਂ ਮੂਸਾ ਪਿੰਡ ਜਾ ਨਹੀਂ ਸਕੇ, ਇਸ ਲਈ ਅਸੀਂ ਘਰ ਘਰ ਅਪੀਲ ਕੀਤਾ ਵੀ ਤੁਸੀਂ ਵੀ ਜੇ ਨਹੀਂ ਜਾ ਸਕਦੇ ਵੀ ਆਪਦੇ ਘਰ ਘਰ ਇੱਕ ਇੱਕ ਦੀਵਾ ਜ਼ਰੂਰ ਲਾਓ।
ਤੁਹਾਨੂੰ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਵੀ ਅਪੀਲ ਕਰੀਏ ਲੋਕਾਂ ਨੂੰ?
ਕਿਉਂਕਿ ਅਸੀਂ ਮੂਸੇਵਾਲੇ ਦੇ ਬਹੁਤ ਵੱਡੇ ਫੈਨ ਸੀ, ਇਸ ਲਈ ਸਾਡੇ ਦਿਮਾਗ ਵਿੱਚ ਇਹ ਗੱਲ ਆਈ।
ਲੋਕ ਮੰਨ ਰਹੇ ਤੁਹਾਡੀ ਗੱਲ?
ਹਾਂਜੀ।
ਕੀ ਕਿਹਾ ਤੁਸੀਂ ਉਹਨਾਂ ਨੂੰ ਵੀ ਦੀਵਾਲੀ ਨਾ ਮਨਾਓ ਤੇ ਘਰ ਘਰ ਦੀਵਾ ਲਾਓ?
ਅਸੀਂ ਐਂ ਕਿਹਾ ਵੀ ਕਾਲੀ ਦੀਵਾਲੀ ਬਣਾਓ ਅਤੇ ਵੀ ਪਟਾਕੇ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਨਜੋਤ ਹੈ ਜੀ।
ਬੇਟਾ, ਅਸੀਂ ਦੇਖਿਆ ਤੁਸੀਂ ਸਾਈਕਲ ਤੇ ਸਿੱਧੂ ਮੂਸੇਵਾਲੇ ਦੇ ਗੀਤ ਗਾ ਰਹੇ ਹੋ ਤੇ ਘਰ ਘਰ ਅਪੀਲ ਕਰ ਰਹੇ ਹੋ, ਹੈਨਾ, ਵੀ ਅੱਜ ਦੀਵੇ ਲਾਓ ਉਹਨਾਂ ਦੇ ਨਾਮ ਤੇ।
ਹਾਂਜੀ।
ਕਿਵੇਂ ਖਿਆਲ ਆਇਆ ਤੁਹਾਡੇ ਮਨ 'ਚ?
ਇਹ ਸਾਡੇ ਮਨ 'ਚ ਖਿਆਲ ਆਇਆ ਵੀ ਇਕੱਲਾ ਬੰਦਾ ਮਾਂ ਦਾ ਪੁੱਤ ਸੀਗਾ, ਵੀ ਇਹਨਾਂ ਦੇ ਨਾਮ ਤੇ ਅਸੀਂ ਵੀ ਦੀਵਾ ਲਾਈਏ ਜੀ। ਤੇ ਵੀ ਲੋਕਾਂ ਨੂੰ ਵੀ ਇਸਨੇ ਕਿਹਾ ਗਾ ਵੀ ਤੁਸੀਂ ਵੀ ਦੀਵਾ ਲਾਓ ਸਿੱਧੂ ਮੂਸੇਵਾਲੇ ਦੇ ਬਾਈ ਦੇ ਨਾਮ ਤੇ।
ਤੁਸੀਂ ਉਹਨਾਂ ਨੂੰ ਇੱਕ ਉਹ ਦੇ ਰਹੇ ਹੋ, ਇੱਕ ਸ਼ਰਧਾਂਜਲੀ ਦੇ ਰਹੇ ਹੋ ਏਦਾਂ ਕਰਕੇ?
ਹਾਂਜੀ।
ਅੱਛਾ, ਕਿੰਨੇ ਘਰਾਂ 'ਚ ਜਾ ਕੇ ਤੁਸੀਂ ਅਪੀਲ ਕੀਤੀ ਹੈ ਹੁਣ ਤੱਕ?
ਅਸੀਂ ਸਾਰੇ ਵਿਹੜੇ 'ਚ ਜਾ ਕੇ ਕੀਤੀ ਹੈ ਜੀ।
ਸਾਰਾ
ਸਾਰੇ ਵਿਹੜੇ ਜਾ ਕੇ ਕੀਤੀ ਹੈ?
ਹਾਂਜੀ।
ਕੀ ਮੰਨ ਰਹੇ ਨੇ ਤੁਹਾਡੀ ਗੱਲ ਲੋਕ?
ਹਾਂ ਜੀ, ਮੰਨ ਰਹੇ ਨੇ ਜੀ।
ਆਹ ਦੇਖੋ ਜੀ, ਇੱਕ ਘਰ ਨੇ ਤਾਂ ਲਾ ਵੀ ਦਿੱਤਾ ਜੀ।
ਤੁਸੀਂ ਦੀਵਾਲੀ ਮਨਾਓਗੇ ਫਿਰ ਅੱਜ?
ਨਹੀਂ।
ਨਹੀਂ ਮਨਾਉਂਦੇ?
ਨਹੀਂ ਮਨਾਏਂਗੇ ਜੀ।
ਅਫਸੋਸ ਹੈ ਤੁਹਾਨੂੰ?
ਹਾਂ ਜੀ।
ਤੁਹਾਡੇ ਫੇਵਰੇਟ ਸੀ?
ਹਾਂਜੀ।
ਇੱਕ ਗਾਣਾ ਸੁਣਾਓਗੇ ਸਿੱਧੂ ਮੂਸੇਵਾਲੇ ਦਾ?
ਹਾਂਜੀ।
ਗਾਇਓ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਫੋਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਇੱਥੇ ਆਏ ਕਿੰਨੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਇਹਦੇ ਵੀ ਨੱਤ ਦੁਨੀਆ ਸਵਾਰ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚੇ ਤੁਸੀਂ?
ਅਸੀਂ ਬਸ ਸਰਕਾਰ ਨੂੰ ਇੰਨਾ ਕੁ ਮੈਸੇਜ ਭੇਜ ਦਿਓ ਸਾਡਾ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਜ਼ਰੂਰ ਮਿਲੇ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਾਡਾ ਰਣਵੀਰ ਸਿੰਘ ਜੀ।
ਬੇਟੇ, ਤੁਸੀਂ ਅੱਜ ਘਰ ਘਰ ਕੀ ਅਪੀਲ ਕੀਤੀ ਹੈ?
ਵੀ ਸਾਰੇ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਸੀਗੇ ਵੀ ਉਹ ਵੀ ਇੱਕ ਇੱਕ ਦੀਵਾ ਜ਼ਰੂਰ ਲਾਓ।
ਜਿੱਥੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਮਾਨਸਾ ਦੇ ਵਿੱਚ ਅਪੀਲ ਕੀਤੀ ਗਈ ਹੈ ਕਾਲੀ ਦੀਵਾਲੀ ਦੀ, ਤੁਸੀਂ ਇੱਥੇ ਵੀ ਅਪੀਲ ਕਰੀ ਹੈ ਕਿ ਦੀਵਾਲੀ ਨਾ ਮਨਾਓ।
ਵੀ ਜਿਵੇਂ ਅਸੀਂ ਮੂਸਾ ਪਿੰਡ ਜਾ ਨਹੀਂ ਸਕੇ, ਇਸ ਲਈ ਅਸੀਂ ਘਰ ਘਰ ਅਪੀਲ ਕੀਤਾ ਵੀ ਤੁਸੀਂ ਵੀ ਜੇ ਨਹੀਂ ਜਾ ਸਕਦੇ ਵੀ ਆਪਦੇ ਘਰ ਘਰ ਇੱਕ ਇੱਕ ਦੀਵਾ ਜ਼ਰੂਰ ਲਾਓ।
ਤੁਹਾਨੂੰ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਵੀ ਅਪੀਲ ਕਰੀਏ?
ਕਿਉਂਕਿ ਅਸੀਂ ਮੂਸੇਵਾਲੇ ਦੇ ਬਹੁਤ ਵੱਡੇ ਫੈਨ ਸੀ, ਇਸ ਲਈ ਸਾਡੇ ਦਿਮਾਗ ਵਿੱਚ ਇਹ ਗੱਲ ਆਈ।
ਲੋਕ ਮੰਨ ਰਹੇ ਤੁਹਾਡੀ ਗੱਲ?
ਹਾਂਜੀ।
ਕੀ ਕਿਹਾ ਤੁਸੀਂ ਉਹਨਾਂ ਨੂੰ ਵੀ ਦੀਵਾਲੀ ਨਾ ਮਨਾਓ ਤੇ ਘਰ ਘਰ ਦੀਵਾ?
ਅਸੀਂ ਐਂ ਕਿਹਾ ਵੀ ਕਾਲੀ ਦੀਵਾਲੀ ਬਣਾਓ ਅਤੇ ਵੀ ਪਟਾਕੇ ਨਾ ਫੋੜੋ, ਜਿਹੜੇ ਮੂਸੇਵਾਲੇ ਦੇ ਫੈਨ ਸੀਗੇ ਵੀ ਉਹ ਇੱਕ ਇੱਕ ਦੀਵਾ ਜ਼ਰੂਰ ਲਾਓ।
ਤੁਸੀਂ ਹੁਣ ਦੀਵਾ ਵੀ ਲਾਇਆ ਹੈ ਨਾ?
ਹਾਂਜੀ ਹਾਂ।
ਯਾਰ ਪਤਾ।